ਚੋਰਾਂ ਨੇ Electronics ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ।
ਸ਼ਟਰ ਤੋੜ ਕੇ ਅੰਦਰ ਵੜਿਆ ਜੀ, ਅੰਦਰੋਂ ਤਿੰਨ ਚਾਰ ਏਸੀ ਲੈ ਗਏ ਤੇ ਸਾਨੂੰ ਫਿਰ ਚਾਰ ਕੁ ਵਜੇ ਉੱਥੋਂ ਸਾਡੇ ਅੰਕਲ ਆ ਗੁਆਂਢ ਇੱਥੇ, ਉਹਨਾਂ ਨੇ ਫੋਨ ਕਰਕੇ ਦੱਸਿਆ ਸ਼ਟਰ ਟੁੱਟੇ ਦੀ। ਫਿਰ ਆ ਕੇ ਦੇਖਿਆ ਤੇ ਦੇਖਿਆ ਕਿੰਨਾ ਕੁ ਨੁਕਸਾਨ ਹੋਇਆ ਹੈ, ਸੀਸੀਟੀਵੀ ਦੇਖੇ।
ਸਕਾਰਪੀਓ ਗੱਡੀ ਤੇ ਆਏ ਸਨ ਚੋਰ।
ਸ਼ਟਰ ਤੋੜ ਕੇ ਤੇ ਏਸੀ ਚੋਰੀ ਕੀਤੇ ਆ ਜੀ। ਮੌਕੇ ਤੇ ਆਏ ਆ ਜੀ।
CCTV ਕੈਮਰੇ 'ਚ ਕੈਦ ਹੋਏ ਚੋਰ। ਇੱਕ ਲੱਖ ਤੋਂ ਉੱਪਰ ਕੀਮਤ ਦੇ ਏਸੀ ਲੈ ਕੇ ਰਫੂ ਚੱਕਰ ਹੋਏ ਸ਼ਾਤਿਰ ਚੋਰ। ਬੀਤੀ ਰਾਤ ZIRA ਦੇ ਤਲਵੰਡੀ ਰੋਡ ਤੇ ਸਥਿਤ Electronics ਦੀ ਦੁਕਾਨ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਉਂਦਿਆਂ ਇੱਕ ਲੱਖ ਰੁਪਏ ਤੋਂ ਉੱਪਰ ਦੀ ਕੀਮਤ ਵਾਲੇ ਏਸੀ ਚੋਰੀ ਕਰ ਲੈ ਗਏ ਨੇ। ਚੋਰੀ ਦੀ ਇਹ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਚੋਰਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਤਿੰਨ ਵਜੇ ਦੋ ਚੋਰ ਸਕੋਰਪੀਓ ਗੱਡੀ ਤੇ ਆਏ, ਜਿਨ੍ਹਾਂ ਵੱਲੋਂ ਉਸ ਦੀ ਦੁਕਾਨ ਦਾ ਸ਼ਟਰ ਤੋੜ ਦਿੱਤਾ ਗਿਆ ਅਤੇ ਸ਼ਟਰ ਤੋੜ ਕੇ ਇੱਕ ਲੱਖ ਰੁਪਏ ਤੋਂ ਉੱਪਰ ਕੀਮਤ ਦੇ ਏਸੀ ਚੋਰੀ ਕਰ ਲੈ ਗਏ। ਦੁਕਾਨਦਾਰ ਵੱਲੋਂ ਪੁਲਿਸ ਪ੍ਰਸ਼ਾਸਨ ਪਾਸੋਂ ਇਨ੍ਹਾਂ ਚੋਰਾਂ ਨੂੰ ਕਾਬੂ ਕਰ ਉਸ ਦਾ ਸਮਾਨ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ। ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਆਰੰਭ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਸਤਪਾਲ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਅਹ ਸ਼ਹਿਰ ਜੀਰੇ ਤੋਂ ਜੀ, ਤੇ ਮੇਰੀ ਆਹ ਇਲੈਕਟ੍ਰੋਨਿਕ ਦੀ ਦੁਕਾਨ ਹੈ ਜੀ, ਏਸੀ, ਫਰਿੱਜ, ਐਲਈਡੀ ਵਗੈਰਾ। ਰਾਤ ਕੋਈ ਤਿੰਨ ਕੁ ਵਜੇ ਕੋਈ ਸਕਾਰਪੀਓ ਗੱਡੀ ਤੇ ਦੋ ਤਿੰਨ ਬੰਦੇ ਆਏ ਆ ਜੀ, ਸ਼ਟਰ ਤੋੜ ਕੇ ਅੰਦਰ ਵੜੇ ਆ ਜੀ, ਅੰਦਰੋਂ ਤਿੰਨ ਚਾਰ ਏਸੀ ਲੈ ਗਏ ਤੇ ਸਾਨੂੰ ਫਿਰ ਚਾਰ ਕੁ ਵਜੇ ਉੱਥੋਂ ਸਾਡੇ ਅੰਕਲ ਆ ਗੁਆਂਢ ਇੱਥੇ, ਉਹਨਾਂ ਨੇ ਫੋਨ ਕਰਕੇ ਦੱਸਿਆ ਸ਼ਟਰ ਟੁੱਟੇ ਦੀ। ਫਿਰ ਆ ਕੇ ਦੇਖਿਆ ਤੇ ਦੇਖਿਆ ਕਿੰਨਾ ਕੁ ਨੁਕਸਾਨ ਹੋਇਆ ਹੈ, ਸੀਸੀਟੀਵੀ ਦੇਖੇ ਤੇ ਫਿਰ ਹੁਣ ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਉਹ ਕਾਰਵਾਈ ਕਰਦੇ ਪਏ ਆ। ਅਹ ਮੂੰਹ ਬੰਨੇ ਹੋਏ ਆ ਜੀ, ਅਹ ਵੜਦੇ ਆ ਅੰਦਰ, ਫਿਰ ਕੈਮਰਾ ਬੰਦ ਕਰ ਦਿੰਦੇ ਆ ਜੀ, ਜਮਾਂ ਵੜਦੇ ਨਾਲ। ਦੋ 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 ਤੋਂ ਤਿੰਨ ਬੰਦੇ ਆ ਜੀ, ਅਹ ਡੇਢ ਕੁ ਲੱਖ ਦਾ ਜੀ ਨੁਕਸਾਨ। ਪ੍ਰਸ਼ਾਸਨ ਤੋਂ ਇਨਸਾਫ ਦੀ ਕੀ ਇਨਸਾਫ ਦਵਾਇਆ ਜਾਵੇ, ਚੋਰਾਂ ਨੂੰ ਫੜ ਕੇ ਸਮਾਨ ਦੀ ਵਾਪਸੀ ਹੋਵੇ ਜਲਦੀ।
ਇਹਦਾ ਜੀ ਸਾਨੂੰ ਦਸ ਕੁ ਮਿੰਟ ਹੋ ਗਏ ਆ, ਸਾਨੂੰ ਦਰਖਾਸਤ ਆਈ ਆ, ਰਵਿੰਦਰਪਾਲ ਸਿੰਘ ਪੁੱਤਰ ਜਸਵੰਤ ਸਿੰਘ, ਰਾਤ ਕੋਈ ਤਕਰੀਬ ਦੋ ਢਾਈ ਵਜੇ ਸ਼ਟਰ ਤੋੜ ਕੇ ਤੇ ਏਸੀ ਚੋਰੀ ਕੀਤੇ ਆ ਜੀ। ਮੌਕੇ ਤੇ ਆਏ ਆ ਜੀ। ਤੇ
ਕਿੰਨੇ ਚੋਰੀ ਨੁਕਸਾਨ ਹੋ ਗਿਆ?
ਇਹ ਤਾਂ ਹੁਣ ਅਹ, ਅੱਗੇ ਪਤਾ ਚੱਲੇਗਾ ਜੀ ਕਿੰਨਾ ਕੁ ਨੁਕ- ਅਹ, ਇਹਨਾਂ ਨੂੰ ਨੁਕਸਾਨ ਹੋਇਆ। ਵੈਸੇ ਦੱਸਦੇ ਨੇ ਵੀ ਦੋ ਹੀ ਹੋਏ ਆ। ਸੀਸੀਟੀਵੀ ਕੈਮਰਿਆਂ ਦੀ ਜਿਹੜੀ ਫੁਟੇਜ ਹੈ ਉਹ ਅਸੀਂ ਖੰਗਾਲ ਰਹੇ ਆ, ਦੋ ਤਿੰਨਾਂ ਤੇ ਦੇਖ ਵੀ ਰਹੀ ਹੈ। ਬਾਕੀ ਅਸੀਂ ਜਿਵੇਂ ਜਿਵੇਂ ਚੱਲਦੇ ਆ, ਜਿਵੇਂ ਜਿਵੇਂ ਜਾਣਗੇ ਉਹਦੇ ਮਗਰ ਮਗਰ ਚੱਲਦੇ ਆ।